ਪਰਉਪਕਾਰੀ ਦਾ ਦਰਜਾ ਦਿੱਤਾ ਜਾਂਦਾ। ਉਹਨਾਂ ਨੇ ਸਾਡੇ ਤੇ ਕੀ ਕਿਰਪਾ ਕੀਤੀ? ਭਗਤੀ ਤੇ ਸ਼ਕਤੀ ਦੇ ਨਾਲ ਉਹਨਾਂ ਨੇ ਜੋੜਿਆ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹਾਦਤ ਹੁੰਦੀ ਹੈ। ਉਹਨਾਂ ਦੀ ਸ਼ਹਾਦਤ ਦੇ ਵਿੱਚੋਂ ਰੋਸ ਪੈਦਾ ਹੁੰਦਾ ਹੈ। ਛੇਵੇਂ ਪਾਤਸ਼ਾਹ ਨੇ ਦੇਖ ਲਿਆ ਕਿ ਗੁਰੂ ਕੇ ਪਿਆਰਿਓ, ਹੁਣ ਜਿਹੜੇ ਜ਼ਬਰ ਨੂੰ ਤੱਤੀਆਂ ਤਵੀਆਂ ਤੇ ਬੈਠ ਕੇ ਠੱਲ ਨਾ ਪਈ, ਜਿਹੜੇ ਜ਼ਬਰ ਨੂੰ ਸੀਸ ਦੇ ਵਿੱਚ ਗਰਮ ਰੇਤ ਪਵਾ ਕੇ ਠੱਲ ਨਾ ਪਈ, ਹੁਣ ਉਹ ਜ਼ਬਰ ਦਾ ਟਾਕਰਾ ਸਬਰ ਨਾਲ ਨਹੀਂ, ਤਲਵਾਰ ਨਾਲ ਕਰਾਂਗੇ।
ਸਾਧ ਸੰਗਤ ਜੀ, ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪੰਜ ਪਿਆਦੇ ਪੰਜ ਪੀਰ ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ, ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਵੜ ਯੋਧਾ ਵ ਪਰਉਪਕਾਰੀ। ਜਦੋਂ ਮਹਾਰਾਜ ਜੀ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਕੈਦ ਕੀਤਾ ਹੋਇਆ ਸੀ ਜਹਾਂਗੀਰ ਬਾਦਸ਼ਾਹ ਨੇ, ਉਸ ਵਕਤ ਉੱਥੇ ਉਹਨਾਂ ਦੇ ਨਾਲ ਕਈ ਰਾਜੇ ਵੀ ਕੈਦ ਸਨ, ਜਿਨ੍ਹਾਂ ਦੇ ਵਿੱਚੋਂ ਇੱਕ ਰਾਜਾ ਲਾਲ ਸਿੰਘ, ਉਹਨਾਂ ਦਾ ਨਾਂ ਸੀ ਚੌਹਾਨ, ਉਹ ਵੀ ਉੱਥੇ ਕੈਦ ਸੀ। ਜਦੋਂ ਮਹਾਰਾਜ ਜੀ ਨੇ ਬਵੰਜਾ ਰਾਜਿਆਂ ਦੀ ਬੰਦ ਖਲਾਸੀ ਕਰਾਈ ਤਾਂ ਕੁਛ ਰਾਜੇ ਤਾਂ ਆਪਣੇ ਰਾਜਾਂ ਨੂੰ ਵਾਪਸ ਚਲੇ ਗਏ, ਪਰ ਲਾਲ ਸਿੰਘ ਉਹਨਾਂ ਨੇ ਬਾਬਾ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਨਾਲ ਹੀ ਉੱਥੋਂ ਚੱਲ ਪਏ ਤੇ ਹੌਲੀ ਹੌਲੀ ਮਹਾਰਾਜ ਦੇ ਨਾਲ ਸਾਰੇ ਗੁਰਸਥਾਨਾਂ ਤੇ ਹੁੰਦੇ ਹੁੰਦੇ ਨੀਲੋਂ ਦੇ ਪੁਲ ਦੇ ਨੇੜੇ ਨਗਰ ਲੱਲ ਕਲਾਂ ਹੈ, ਜਿੱਥੇ ਦੋ ਪਾਤਸ਼ਾਹੀਆਂ ਦੇ ਚਰਨ ਪਏ ਹੋਏ ਨੇ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਉੱਥੇ ਗੁਰੂਸਰ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਪੁਲ ਤੋਂ ਥੋੜ੍ਹਾ ਜਿਹਾ ਇੱਧਰ ਲੱਲਾ ਪਿੰਡ ਕੰਨੀ ਨੂੰ ਆ ਕੇ। ਉੱਥੇ ਮਹਾਰਾਜ ਜਦੋਂ ਵਿਰਾਜਮਾਨ ਸੀ ਤਾਂ ਮਹਾਰਾਜ ਨੇ ਕਿਹਾ ਕਿ ਵੀ ਆਹ ਸਾਡਾ ਸਿੱਖ ਹੈ, ਇਹਦਾ ਆਪਾਂ ਵਿਆਹ ਕਰਨਾ। ਤਾਂ ਫਿਰ ਇੱਕ ਗਰੀਬ ਜੋ ਖੱਡੀ ਬੁਣ ਕੇ ਆਪਣਾ ਗੁਜ਼ਾਰਾ ਚਲਾਉਂਦਾ ਸੀ ਪਰਿਵਾਰ ਦਾ, ਮਹਾਰਾਜ ਦਾ ਅਨੰਨ ਸ਼ਰਧਾਲੂ ਸੀ, ਉਹ ਕਹਿੰਦਾ ਮਹਾਰਾਜ ਮੇਰੀ ਬੇਟੀ ਦੀ ਸ਼ਾਦੀ ਕਰ ਦਿਓ। ਮਹਾਰਾਜ ਨੇ ਉੱਥੇ ਫਿਰ ਜਿਹੜਾ ਹੈਗਾ ਉਹਨਾਂ ਦੀ ਸ਼ਾਦੀ ਕਰੀ ਤੇ ਸ਼ਾਦੀ ਕਰਕੇ ਫਿਰ ਉਹ ਅੱਜ ਤੱਕ ਉੱਥੇ ਜਿਹੜੇ ਬਰੋਟੇ ਹੇਠ ਮਹਾਰਾਜ ਜੀ ਨੇ ਆਨੰਦ ਕਾਰਜ ਪੜ੍ਹਾਏ, ਉਹ ਬਰੋਟਾ ਅੱਜ ਤੱਕ ਉੱਥੇ ਉਸੇ ਤਰ੍ਹਾਂ ਨਿਸ਼ਾਨੀ ਦੇ ਤੌਰ ਤੇ ਸਾਂਭ ਕੇ ਰੱਖਿਆ ਹੋਇਆ ਗੁਰਦੁਆਰਾ ਗੁਰੂਸਰ ਸਾਹਿਬ ਵਿਖੇ। ਉਸ ਤੋਂ ਬਾਅਦ ਫਿਰ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇੜਲੇ ਨਗਰ ਤੋਂ ਚੱਲਦੇ ਹੋਏ ਪਿੰਡ ਬਲਾਲੇ, ਜੋ ਬਲ ਰਾਜੇ ਦਾ ਪਿੰਡ ਸੀ, ਉੱਥੇ ਪਹੁੰਚੇ ਤੇ ਬਾਬਾ ਹਸਤ ਲਾਲ ਜੀ ਨੂੰ ਕਹਿੰਦੇ ਵੀ ਤੂੰ ਇਸ ਪਿੰਡ 'ਚ ਰਹੇਂਗਾ ਅੱਜ ਤੋਂ ਬਾਅਦ। ਬਾਬਾ ਹਸਤ ਲਾਲ ਜੀ ਕਹਿੰਦੇ ਵੀ ਮਹਾਰਾਜ, ਫਿਰ ਲਾਲ ਸਿੰਘ ਤੋਂ ਹਸਤ ਲਾਲ ਨਾਂ ਰੱਖਿਆ ਬਲਾਲੇ ਆ ਕੇ। ਕਹਿੰਦੇ ਵੀ ਤੈਨੂੰ ਹਸਤੀ ਦਾ ਮਾਲਕ ਬਣਾ ਕੇ ਚੱਲੇ ਆ। ਉਹ ਕਹਿੰਦੇ ਮਹਾਰਾਜ ਵੀ ਇੱਥੇ, ਕਹਿੰਦੇ ਇੱਥੇ ਭਜਨ ਕਰੀ ਜਾਈਂ, ਜਿਹੜਾ ਤੇਰੇ ਦਰ ਤੇ ਆਊਗਾ ਉਹ ਮਨ ਮੰਗੀਆਂ ਮੁਰਾਦਾਂ ਪਾਊ। ਅੱਜ ਵੀ ਸਾਧ ਸੰਗਤ ਜੀ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੈਗੀ। ਜੇ ਕਿਸੇ ਦੇ ਬੱਚਾ ਨਾ ਹੁੰਦਾ ਹੋਵੇ, ਅਰਦਾਸ ਕਰਾਓ, ਬਾਬਾ ਜੀ ਚੜ੍ਹਦੀ ਕਲਾ ਲਾਲ ਦੀ ਬਖਸ਼ਿਸ਼ ਕਰੋ। ਅੱਜ ਤੱਕ ਉੱਥੇ ਉਸੇ ਤਰ੍ਹਾਂ ਚੱਲਦਾ ਸਾਰਾ ਸਿਸਟਮ। ਉੱਥੋਂ ਫਿਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਉਹਨਾਂ ਨੂੰ ਬਲਾਲੇ ਨਗਰ ਛੱਡ ਕੇ ਫਿਰ ਮਹਾਰਾਜ ਜੀ ਰੁਪਾਲੋਂ ਤੋਂ ਹੁੰਦੇ ਹੋਏ ਇੱਧਰ ਚਕੋਈ, ਭਮੱਦੀ, ਸੂਰਜਰ ਕੇ ਇੱਧਰ ਲੰਘ ਗਏ। ਤਾਂ ਬਾਬਾ ਹਸਤ ਲਾਲ ਜੀ ਮਹਾਰਾਜ ਨੇ ਪਿੰਡ ਬਲਾਲਾ, ਜੋ ਕਿ ਬਲ ਰਾਜੇ ਦਾ ਪਿੰਡ ਸੀ, ਪੁਰਾਣੇ ਬਜ਼ੁਰਗ ਦੱਸਦੇ ਹੁੰਦੇ ਸੀ ਕਿ ਉੱਥੇ ਬਾਈ ਕੋਹਲੂ ਚੱਲਦੇ ਸੀ ਕਿਸੇ ਟਾਈਮ, ਐਡਾ ਵੱਡਾ ਪਿੰਡ ਸੀਗਾ। ਤੇ ਉੱਥੇ ਨਾਮ ਬਾਣੀ ਦਾ ਉਪਦੇਸ਼ ਦਿੱਤਾ, ਅਨੇਕਾਂ ਅਜਮਤਾਂ ਉੱਥੇ ਦਿਖਾਈਆਂ। ਸਮੇਂ ਦੇ ਰਾਜੇ ਨੇ ਫਿਰ ਚੁੱਲ੍ਹਾ ਟੈਕਸ ਲਗਾ ਦਿੱਤਾ। ਚੁੱਲ੍ਹਾ ਟੈਕਸ, ਬਾਬਾ ਜੀ ਕਹਿੰਦੇ ਵੀ ਸਾਧੂ ਸੰਤ ਤਾਂ ਚੁੱਲ੍ਹਾ ਟੈਕਸ ਦਿੰਦੇ ਨਹੀਂ ਹੁੰਦੇ। ਰਾਜੇ ਨੇ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਸਜ਼ਾਵਾਂ ਦਿੱਤੀਆਂ। ਇੱਕ ਉੱਥੇ ਪੁਲਿਸ ਵਾਲਿਆਂ ਦਾ ਬੋਝਾ ਚੱਕ ਕੇ ਪੈਲ ਛੱਡਣ ਲਈ ਕਿਹਾ, ਉਹ ਬੋਝਾ ਡੇਢ ਫੁੱਟ ਉੱਚਾ ਉੱਥੋਂ ਉਹਨਾਂ ਦੇ ਸਿਰ ਤੋਂ ਉੱਠਿਆ ਤਾਂ ਪੁਲਿਸ ਵਾਲਾ ਪੈਰੀਂ ਪੈ ਗਿਆ। ਬਾਬਾ ਜੀ ਨੇ ਉਸ ਸਮੇਂ ਬਚਨ ਕੀਤਾ ਸੀ ਕਿ ਸਾਡੇ ਦਰਬਾਰ ਦੇ ਵਿੱਚ ਕੋਈ ਬੈਲਟ ਲਾ ਕੇ ਨਹੀਂ ਵੜ ਸਕੂਗਾ। ਅੱਜ ਤੱਕ ਉਹ ਸ਼ਕਤੀ ਉਸੇ ਤਰ੍ਹਾਂ ਚੱਲਦੀ ਆ। ਅਸੀਂ ਵੀ ਛੋਟੇ ਛੋਟੇ ਹੁੰਦਿਆਂ ਨੇ ਦੇਖੀਆਂ ਉਹ ਸ਼ਕਤੀਆਂ ਚੱਲਦੀਆਂ ਹੋਈਆਂ। ਅਸੀਂ ਪ੍ਰਤੱਖ ਦੇਖਿਆ ਵੀ ਇੱਕ ਜਸਪਾਲੋਂ ਸਾਡੇ ਚੌਂਕੀ ਹੁੰਦੀ ਸੀ, ਉੱਥੇ ਦਾ ਇੱਕ ਹੌਲਦਾਰ ਸੀ, ਉਹਨੇ ਸਾਲਾਨਾ ਜੋੜ ਮੇਲੇ ਦੇ ਉੱਤੇ ਦਾਰੂ ਪੀਣ ਵਾਸਤੇ ਡੇਢ ਸੌ ਰੁਪਇਆ ਲੈ ਲਿਆ ਸੀਗਾ। ਰਾਤ ਨੂੰ ਦੋ ਵਜੇ ਆ ਕੇ ਉਹ ਫਿਰ ਦਰਵਾਜ਼ੇ ਭੰਨਦਾ ਸੀਗਾ। ਸਾਡੇ ਸਟੇਟ ਸੈਕਟਰੀ ਸਾਹਿਬ ਹੁੰਦੇ ਸੀ ਮਾਸਟਰ ਗੁਰਦੇਵ ਸਿੰਘ ਜੀ, ਉਹ ਸੁਣਾਉਂਦੇ ਵੀ ਹੁੰਦੇ ਸੀ ਕਿ ਰਾਤ ਨੂੰ ਦੋ ਵਜੇ ਫਿਰ ਇਸ਼ਨਾਨ ਕਰਕੇ ਉਹਦੀ ਉੱਥੇ ਅਰਦਾਸ ਕਰਾਈ ਵੀ ਬਾਬਾ ਜੀ ਇਹ ਤੋਂ ਗਲਤੀ ਹੋ ਗਈ। ਫਿਰ ਰਾਜੇ ਨੇ ਤਰਖਾਣ ਤੋਂ ਫਿਰ ਬਾਬਾ ਜੀ ਦੇ ਡੰਡਾ ਬੇੜੀ ਲਵਾਤਾ। ਉਹ ਡੰਡਾ ਬੇੜੀ ਟਾਈਟ ਕਰੀ ਗਿਆ ਤਾਂ ਬਾਬਾ ਜੀ ਨੇ ਕਿਹਾ ਬਈ ਦੁੱਖ ਲੱਗਦਾ ਇਹਨੂੰ ਥੋੜ੍ਹਾ ਜਿਹਾ ਹੌਲੀ ਕਰ, ਤੇ ਉਹਨੇ ਹੋਰ ਟਾਈਟ ਕਰਤੀ ਡੰਡਾ ਬੇੜੀ।
ਕਲਿੱਪ ਲੈ ਲਈ, ਦੁਬਾਰੇ ਲੈ ਲਈ।
ਤਾਂ ਬਾਬਾ ਜੀ ਕਹਿੰਦੇ ਰਹਿੰਦੀ ਦੁਨੀਆ ਤੱਕ ਬਲਾਲੇ ਦੀ ਜੂਹ ਦੇ ਵਿੱਚ ਤਰਖਾਣ ਨਹੀਂ ਰਹੂਗਾ। ਅੱਜ ਤੱਕ ਉਹ ਸਾਡੇ ਪਿੰਡ 'ਚ ਰਾਤ ਨਹੀਂ ਕੱਟ ਸਕਦਾ ਤਰਖਾਣ, ਚਾਹੇ ਜਿੰਨਾ ਮਰਜ਼ੀ। ਗਿਆਰਾਂ ਪਚਵੰਜਾ ਤੇ ਉਹਨੂੰ ਪਿੰਡੋਂ ਬਾਹਰ ਜਾਣਾ ਪਊ, ਬਾਰਾਂ ਪੰਜ ਤੇ ਅੰਦਰ ਆਊ ਜੂਹ ਦੇ ਵਿੱਚ।
ਸਵੇਰੇ ਗਿਆਰਾਂ
ਨਾ ਸ਼ਾਮ ਨੂੰ, ਰਾਤ ਜਦੋਂ ਦਿਨ ਬਦਲਣਾ ਗਿਆਰਾਂ ਪਚਵੰਜਾ ਤੇ ਹਰ ਹਾਲਤ 'ਚ।
ਗਿਆਰਾਂ
ਸਾਡੇ ਲੋਕਾਂ ਦੇ ਇੱਕ ਮਿਸਤਰੀ ਕੰਮ ਕਰਦੇ ਹੁੰਦੇ ਸਨ, ਜੇ ਕਿਤੇ ਉਹਨਾਂ ਨੂੰ ਲੇਟ ਹੋ ਜਾਂਦੇ ਸੀ ਰਾਤ ਨੂੰ ਕੰਮ ਕਰਦੇ ਕਰਦੇ, ਉਹ ਸਾਢੇ ਗਿਆਰਾਂ ਵਜੇ ਰਾਤ ਨੂੰ ਚਲੇ ਜਾਂਦੇ ਸੀ ਲੋਕਾਂ ਨੂੰ, ਸਾਢੇ ਬਾਰਾਂ ਵਾਪਸ ਫੇਰ ਆ ਜਾਂਦੇ ਸੀ।
ਜੀ। ਜੀ ਜੀ।
ਉਹ ਕਹਿੰਦੇ ਮੈਨੂੰ ਇੱਥੇ ਰਹਿਣਾ ਮਨਜ਼ੂਰ ਨਹੀਂ ਹੈ।
ਅੱਛਾ।
ਉਹ ਤਾਕਤ ਅੱਜ ਤੱਕ ਚੱਲ ਰਹੀ ਆ ਅੱਜ।
ਸੱਤ ਅੱਜ ਵੀ ਇਹ ਤਾਂ ਚੱਲ
ਤੇ ਫਿਰ ਬਾਬਾ ਜੀ ਉੱਥੋਂ ਨਾਰਾਜ਼ ਹੋ ਕੇ ਚਲੇ ਗਏ।
ਨਾਰਾਜ਼ ਹੋ ਕੇ ਚਲੇ ਗਏ, ਕਹਿੰਦੇ ਬਲਾਲਾ ਪਿੰਡ ਗਰਕ ਜੂਗਾ।
ਜੀ।
ਫਿਰ ਉਹ ਰੋਜ਼ ਗਰਕਣ ਲੱਗ ਗਿਆ। ਉਹਨਾਂ ਦੇ ਇੱਕ ਸ਼ਰਧਾਲੂ ਸੀ ਬਾਬਾ ਬੇਗਾ ਜੀ, ਉਹ ਫਿਰ ਭਦੌੜ ਪਹੁੰਚੇ ਉਹਨਾਂ ਕੋਲ।
ਜੀ।
ਬਾਬਾ ਬੇਗਾ ਜੀ ਉਹ ਬਲਾਲੇ ਦੇ ਰਹਿਣ ਵਾਲੇ ਸੀ, ਜ਼ਿਮੀਂਦਾਰ ਪਰਿਵਾਰ ਨਾਲ ਸੰਬੰਧ ਰੱਖਦੇ ਸੀਗੇ।
ਬੇਗਾ ਜੀ ਕਿੱਥੋਂ ਦੇ ਰਹਿਣ ਵਾਲੇ ਸੀ? ਉਹ
ਉਹ ਉਹ ਸ਼ਰਧਾਲੂ ਸੀ ਬਾਬਾ ਜੀ ਦੇ, ਚਾਹ ਪਾਣੀ ਉਹਨਾਂ ਨੂੰ ਦਿੰਦੇ ਹੁੰਦੇ ਸੀਗੇ, ਜਿਵੇਂ ਆਪਣਾ ਆੜੀ ਕਹਿ ਲਓ ਵੀ ਆੜੀ ਬਣ ਗਏ ਸੀਗੇ ਬਾਬਾ ਜੀ ਦੇ।
ਸੱਤ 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 ਜੀ, ਸੱਤ
ਤੇ ਉਹ ਜੀ ਜਦੋਂ ਪਿੰਡ ਢਹਿਣ ਲੱਗ ਗਿਆ, ਫਿਰ ਉਹਨਾਂ ਨੇ ਪਤਾ ਪੁਤਾ ਕੀਤਾ, ਉਹ ਗਏ ਭਦੌੜ। ਭਦੌੜ ਫਿਰ ਬਾਬਾ ਜੀ ਚਲੇ ਗਏ ਬਲਾਲਾ ਛੱਡ ਕੇ, ਇੱਥੋਂ ਸਰਾਫ ਦੇ ਕੇ।
ਜੀ। ਜੀ।
ਉੱਥੇ ਭਦੌੜ ਜਾ ਕੇ ਮਿੰਨਤ ਤਰਲਾ ਕੀਤਾ ਵੀ ਬਾਬਾ ਜੀ ਉੱਥੇ ਤਾਂ ਐਂ ਹੁੰਦਾ ਵੀ ਰੋਜ਼ ਪਿੰਡ ਉੱਜੜ ਰਿਹਾ ਵਾ। ਬਾਬਾ ਜੀ ਕਹਿੰਦੇ ਐਂ ਕਰੋ, ਸਾਡਾ ਜਿਹੜਾ ਉੱਥੇ ਧੂਣਾ ਹੈ ਨਾ, ਧੂਣੇ 'ਚ ਜਾਓ, ਦੇਖੋ ਜੇ ਕੋਈ ਪਾਥੀ ਮੱਘਦੀ ਹੋਈ, ਉਹ ਪਾਥੀ ਦਾ ਗੇੜਾ ਲੈ ਕੇ ਪਿੰਡ ਦੇ ਆਲੇ ਦੁਆਲੇ ਗੇੜਾ ਦੇ ਦਿਓ, ਉਹਨਾਂ ਬਲਾਲਾ ਵਸਦਾ ਰਹਿ ਜੂ, ਬਾਕੀ ਉੱਜੜ ਜੂ। ਤੇ ਸਾਡੇ ਜਿੰਨੇ ਹੁਣ ਨਗਰ ਨੇ ਨਾ, ਨਗਰ ਦੇ ਵਿੱਚ ਘਰ ਨੇ ਓਨੇ ਹੀ ਨੇ।
ਸੱਤ ਜੀ।
ਜੇ ਇੱਕ ਵੀ ਕੋਈ ਪਰਿਵਾਰ ਅਲੱਗ ਹੋ ਜਾਂਦਾ, ਉਹ ਬਾਹਰ ਚਲੇ ਜਾਂਦੇ ਨੇ ਛੱਡ ਕੇ। ਅੱਜ ਤੱਕ ਉਹ ਕਰਾਮਾਤ ਉਸੇ ਤਰ੍ਹਾਂ ਬਾਬਾ ਜੀ ਦੀ ਵਰਤ।
ਸੱਤ ਜੀ।
ਦਾ ਪਰਮਾਤਮਾ ਦਾ ਧੰਨਵਾਦ ਕਰਦੇ ਹਾਂ। ਅੱਜ ਅੱਜ ਨਾਲੇ ਬੈਂਡ ਦੀ ਫ੍ਰੀ ਸੇਵਾ ਹੋ ਰਹੀ ਹੈ। ਬਿਲਡਰ ਸਰੋਪਾ ਬੋਲੇ ਸੋ ਨਿਹਾਲ। ਜਿੱਥੇ ਗ੍ਰਾਮ ਪੰਚਾਇਤ ਨੇ ਸਾਰੇ ਸਮਾਗਮ ਨੂੰ ਸੰਪੂਰਨ ਕਰਨ ਲਈ ਸਹਿਯੋਗ ਦਿੱਤਾ, ਉੱਥੇ ਸਰਪੰਚ ਸਾਹਿਬ ਦੇ ਪਰਿਵਾਰ ਵੱਲੋਂ ਇਕਵੰਜਾ ਹਜ਼ਾਰ ਰੁਪਈਆ ਬਾਬਾ ਜੀ ਦਾ ਦਰਬਾਰ ਸਾਹਿਬ ਭੇਟ ਕੀਤਾ ਗਿਆ ਹੈ। ਉਹਨਾਂ ਨੂੰ ਬੇਨਤੀ ਹੈ ਸਰੋਪਾ ਲੈ ਲਓ। ਮਨਦੀਪ ਸਿੰਘ ਪੁੱਤਰ ਸਰਦਾਰ ਸੁਦਾਗਰ ਸਿੰਘ ਜੀ ਵਿਦੇਸ਼ਾਂ ਗਿਆਰਾਂ ਸੌ ਰੁਪਈਆ ਭੇਟਾ ਦਿੱਤੀ ਜਾ ਰਹੀ ਹੈ। ਬਹੁਤ ਬਹੁਤ ਨਿਕਲੇ ਆਉਣੀਆਂ ਅੱਜ ਕੋਠੀਆਂ ਵੀ ਲਹਾਤੀਆਂ। ਕਿਰਪਾ ਬੜੀ ਉਹਨਾਂ ਤੇ ਕਿਰਪਾ ਬਾਬਾ ਜੀ ਦੀ। ਜਿੰਨਾ ਚਿਰ ਉਹਨਾਂ ਦਾ ਸਰੀਰ ਰਿਹਾ ਨਾ, ਪਰਸੋਂ ਮੀਂਹ ਪੈਂਦਾ ਸੀ, ਉਹ ਸਾਰੇ ਫਿਕਰ 'ਚ ਹੋ ਗਏ। ਉਹ ਕਹਿੰਦੇ।
ਪਰਉਪਕਾਰੀ ਦਾ ਦਰਜਾ ਦਿੱਤਾ ਜਾਂਦਾ। ਉਹਨਾਂ ਨੇ ਸਾਡੇ ਤੇ ਕੀ ਕਿਰਪਾ ਕੀਤੀ? ਭਗਤੀ ਤੇ ਸ਼ਕਤੀ ਦੇ ਨਾਲ ਉਹਨਾਂ ਨੇ ਜੋੜਿਆ। ਜਦੋਂ ਤੀਹ ਮਈ ਸੋਲਾਂ ਸੌ ਛੇ ਈਸਵੀ ਨੂੰ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹਾਦਤ ਹੁੰਦੀ ਹੈ, ਉਹਨਾਂ ਦੀ ਸ਼ਹਾਦਤ ਦੇ ਵਿੱਚੋਂ ਰੋਸ ਪੈਦਾ ਹੁੰਦਾ ਹੈ।
ਮਾਣਯੋਗ ਬਜ਼ੁਰਗ ਜਥੇਦਾਰ ਬਾਪੂ ਰਣਜੋਤ ਸਿੰਘ ਜੀ, ਮਾਣਯੋਗ ਬਜ਼ੁਰਗ ਜਥੇਦਾਰ ਬਾਪੂ ਪ੍ਰੀਤਮ ਸਿੰਘ ਜੀ ਸਵਰਗਵਾਸੀ, ਦੋਏ ਬਜ਼ੁਰਗ ਬੇਸ਼ੱਕ ਸਾਡੇ ਵਿੱਚ ਅੱਜ ਹੈ ਨਹੀਂ, ਪਰ ਆ ਸਾਰਾ ਬਰਨਾਲਾ ਗੱਤਕਾ ਖੇਡਣ ਲਾਇਆ ਉਹਨਾਂ ਨੇ।
ਛੇਵੇਂ ਪਾਤਸ਼ਾਹ ਨੇ ਦੇਖ ਲਿਆ ਕਿ ਗੁਰੂ ਕੇ ਪਿਆਰਿਓ, ਹੁਣ ਜਿਹੜੇ ਜ਼ਬਰ ਨੂੰ ਤੱਤੀਆਂ ਤਵੀਆਂ ਤੇ ਬੈਠ ਕੇ ਠੱਲ ਨਾ ਪਈ, ਜਿਹੜੇ ਜ਼ਬਰ ਨੂੰ ਸੀਸ ਦੇ ਵਿੱਚ ਗਰਮ ਰੇਤ ਪਵਾ ਕੇ ਠੱਲ ਨਾ ਪਈ, ਹੁਣ ਉਹ ਜ਼ਬਰ ਦਾ ਟਾਕਰਾ ਸਬਰ ਨਾਲ ਨਹੀਂ, ਤਲਵਾਰ ਨਾਲ ਕਰਾਂਗੇ।
ਅਸੀਂ ਵੀ ਖੇਡਦੇ ਰਹੇ ਹਾਂ, ਆ ਸਾਤੋਂ ਬਾਅਦ ਹੁਣ ਛੋਟੇ ਬੱਚੇ ਖੇਡਦੇ ਨੇ, ਆ ਉਹਨਾਂ ਬਜ਼ੁਰਗਾਂ ਦੀ ਮਿਹਰਬਾਨੀ ਹੈ। ਸਾਰੇ ਬਰਨਾਲੇ ਦੇ ਬੱਚੇ
ਸ਼ਕਤੀ ਤੇ ਭਗਤੀ ਨੂੰ ਇੱਕ ਜਗ੍ਹਾ ਇਕੱਠਿਆ ਕਰਾਂਗੇ, ਕਿਉਂਕਿ ਭਗਤੀ ਹੈ ਜਿਹੜੀ ਉਹ ਮਹਿਫੂਜ਼ ਨਹੀਂ ਸ਼ਕਤੀ ਤੋਂ ਬਿਨਾਂ। ਤਾਕਤਵਰ ਲੋਕ ਨੇ ਜਿਹੜੇ, ਉਹ ਭਗਤਾਂ ਨੂੰ ਕੋਈ ਚੰਗੀ ਜ਼ਿੰਦਗੀ ਜਿਉਣ ਨਹੀਂ ਦਿੰਦੇ, ਉਹਨਾਂ ਨੂੰ ਬੰਦਗੀ ਨਹੀਂ ਕਰਨ ਦਿੰਦੇ। ਸੱਤ ਤੇ ਸੱਤਾ ਦਾ ਹਮੇਸ਼ਾ ਵੈਰ ਰਿਹਾ। ਸੱਤਾ ਬੇਸ਼ੱਕ ਆਰਜ਼ੀ ਤੌਰ ਤੇ ਸਾਨੂੰ ਲੱਗਦੀ ਹੈ ਵੀ ਰਾਜ ਕਰਦੀ ਹੈ, ਝੂਠ ਦੀ ਜਿੱਤ ਹੁੰਦੀ ਹੈ, ਪਰ ਆਖਰ ਨੂੰ ਸੱਤ ਆ ਜਿਹੜਾ ਉਹ ਸਾਹਮਣੇ ਆਉਂਦਾ। ਧੰਨ ਧੰਨ ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਸੱਤ ਤੇ ਨੇ, ਬਾਦਸ਼ਾਹ ਜਹਾਂਗੀਰ ਸੱਤਾ ਤੇ ਹੈ। ਗੁਰੂ ਤੇਗ ਬਹਾਦਰ ਸਾਹਿਬ ਸੱਤ ਤੇ ਨੇ, ਬਾਦਸ਼ਾਹ ਔਰੰਗਜ਼ੇਬ ਸੱਤਾ ਤੇ ਹੈ। ਪਰ ਆਖਰ ਅੱਜ ਨਾਮ ਕਿਹਨਾਂ ਦਾ ਲਿਆ ਜਾਂਦਾ ਹੈ? ਗੁਰੂ ਸਾਹਿਬਾਨਾਂ ਦਾ। ਬੇਸ਼ੱਕ ਫਰਜ਼ੀ ਤੌਰ ਤੇ ਉਸ ਵੇਲੇ ਸੱਤਾ ਦੀ ਜਿੱਤ ਸਮਝੀ ਗਈ, ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ, ਪਰ ਆਖਰ ਜਿੱਤ ਸੱਤ ਦੀ ਹੁੰਦੀ ਹੈ। ਸਤਿਗੁਰੂ ਪਾਤਸ਼ਾਹ ਨੇ ਕਹਿ ਦਿੱਤਾ ਵੀ ਭਗਤੀ ਹੈ ਜਿਹੜੀ ਸ਼ਕਤੀ।
ਤਰਸੇਮ ਸਿੰਘ ਜੀ ਜਰਗ, ਉਹ ਵੀ ਨਾਲ ਦੀ ਨਾਲ ਲਾਈਵ ਕਰ ਰਹੇ ਨੇ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਹਨਾਂ ਚੈਨਲਾਂ ਨੂੰ ਜਿਹੜੇ ਬਾਹਰ ਬੈਠੇ ਨੇ ਪ੍ਰੇਮੀ, ਉਹ ਲਾਈਵ ਦੇਖ ਕੇ ਬਾਬਾ ਜੀ ਦੇ ਇਸ ਸਾਲਾਨਾ ਸਮਾਗਮ ਦਾ ਆਨੰਦ ਮਾਣ ਸਕਦੇ ਹੋ।